ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ। ਜਲੰਧਰ ਸਥਿਤ ਸੱਚਖੰਡ ਡੇਰਾ ਬੱਲਾਂ ਦੇ ਵਿੱਚ ਪ੍ਰਧਾਨ ਮੰਤਰੀ ਰਵਿਦਾਸ ਜਯੰਤੀ ਮੌਕੇ ਨਤਮਸਤਕ ਹੋਣਗੇ। ਸੱਚਖੰਡ ਡੇਰਾ ਬੱਲਾਂ ਆਪਾਂ ਖੜੇ ਹਾਂ, ਜਿੱਥੇ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਹੈ ਇੱਕ ਫਰਵਰੀ ਨੂੰ। ਠੀਕ ਉਸ ਤੋਂ ਪਹਿਲਾਂ ਤਿਆਰੀਆਂ ਦਾ ਤੁਸੀਂ ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ।
ਪ੍ਰਧਾਨ ਮੰਤਰੀ ਜੀ ਇੰਨੇ ਵਿਅਸਤ ਆ, ਉਸ ਦਿਨ ਬਜਟ ਵੀ ਹੈ, ਲੇਕਿਨ ਉਹਨਾਂ ਨੇ ਇਹ ਪ੍ਰਣ ਕੀਤਾ ਕਿ ਮੈਂ ਜਨਮ ਦਿਨ ਵਾਲੇ ਦਿਨ ਹੀ ਮੱਥਾ ਟੇਕਣਾ ਚਾਹੁੰਦਾ, ਤੇ ਉਹਨਾਂ ਨੇ ਕਿਹਾ ਵੀ ਮੈਂ ਹਰ ਹਾਲਤ ਦੇ ਵਿੱਚ ਪਹਿਲੀ ਤਰੀਕ ਨੂੰ ਡੇਰਾ ਸੱਚਖੰਡ ਬੱਲਾਂ ਆਊਂਗਾ, ਮਹਾਰਾਜ ਜੀ ਦੇ ਨਾਲ ਆ ਕੇ ਉਹਨਾਂ ਤੋਂ ਆਸ਼ੀਰਵਾਦ ਲਵਾਂਗਾ। ਬਹੁਤ ਪ੍ਰਸ਼ਾਸਨਿਕ ਤਿਆਰੀਆਂ ਵੀ ਹੋ ਰਹੀਆਂ ਨੇ, ਡੇਰੇ ਵੱਲੋਂ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇਹ ਧਾਰਮਿਕ ਸਮਾਗਮ ਹੈਗਾ, ਦੋ ਮਹਾਨ ਆਤਮਾਵਾਂ ਦੇ ਮੇਲ ਹੋਇਆ। ਮਹਾਰਾਜ ਜੀ ਨੇ ਬਹੁਤ ਪਿਆਰ ਦੇ ਨਾਲ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਉਹਨਾਂ ਨੇ ਉਸੇ ਪਿਆਰ ਦੇ ਨਾਲ ਮਹਾਰਾਜ ਜੀ ਨਾਲ ਵਾਅਦਾ ਕੀਤਾ ਕਿ ਮੈਂ ਡੇਰੇ ਸੱਚਖੰਡ ਬੱਲਾਂ ਜ਼ਰੂਰ ਆਊਂਗਾ।
ਪੰਜਾਬ ਦੇ ਵਿੱਚ ਹਰ ਜ਼ੁਬਾਨ ਤੇ ਇਸ ਵੇਲੇ ਚਰਚਾ ਹੈ, PM Modi ਆ ਰਹੇ ਨੇ, ਉਹਨਾਂ ਦਾ ਕੀ ਪ੍ਰੋਗਰਾਮ ਰਹਿਣ ਵਾਲਾ, ਕਿਸ ਵੇਲੇ ਆਉਣਗੇ, ਕਿੰਨੀ ਦੇਰ ਇੱਥੇ ਰਹਿਣਗੇ, ਫਿਰ ਕੀ ਉਹਨਾਂ ਦਾ ਕੋਈ ਭਾਸ਼ਣ ਜਾਂ ਸੰਬੋਧਨ ਵੀ ਕਰਨਗੇ ਜਾਂ ਸਿਰਫ ਮੱਥਾ ਟੇਕਣਗੇ, ਇਹ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਸਾਡੇ ਦਰਸ਼ਕਾਂ ਨੂੰ ਦੇ ਸਕਿਓ।
ਪੀਐਮ ਸਾਹਿਬ ਬਾਅਦ ਦੁਪਹਿਰ ਉਹਨਾਂ ਨੇ ਡੇਰੇ ਆਉਣਾ ਆ, ਕਿਉਂਕਿ ਬਜਟ ਤੋਂ ਉਹਨਾਂ ਨੇ ਉਧਰੋਂ ਹੋ ਕੇ ਫਿਰ ਆਉਣਾ ਆ, ਤੇ ਆ ਕੇ ਪਹਿਲੋਂ ਉਹਨਾਂ ਨੇ ਮੰਦਿਰ ਦੇ ਵਿੱਚ ਮੱਥਾ ਟੇਕਣਾ, ਮਹਾਰਾਜ ਜੀ ਅਰਦਾਸ ਕਰਨਗੇ। ਉਸ ਤੋਂ ਬਾਅਦ ਪੀਐਮ ਸਾਹਿਬ ਇੱਕ ਛੋਟੇ ਜਿਹੇ ਸੰਬੋਧਨ ਵੀ ਕਰਨਗੇ। ਉਸ ਤੋਂ ਬਾਅਦ ਫਿਰ ਉਹਨਾਂ ਦਾ ਚਾਹ ਦਾ ਪ੍ਰੋਗਰਾਮ ਹੈ ਤੇ ਫਿਰ ਉਹ ਵਾਪਸੀ ਉਹਨਾਂ ਦੀ ਦਿੱਲੀ ਵਾਸਤੇ।
ਇੱਕ ਫਰਵਰੀ ਦੋ ਹਜ਼ਾਰ ਛੱਬੀ ਪੰਜਾਬ ਦੇ ਲਈ ਬੜਾ ਅਹਿਮ ਦਿਨ ਹੈ। ਇਸ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ। ਜਲੰਧਰ ਸਥਿਤ ਸੱਚਖੰਡ ਡੇਰਾ ਬੱਲਾਂ ਦੇ ਵਿੱਚ ਪ੍ਰਧਾਨ ਮੰਤਰੀ ਰਵਿਦਾਸ ਜਯੰਤੀ ਮੌਕੇ ਨਤਮਸਤਕ ਹੋਣਗੇ। ਇਸ ਫੇਰੀ ਨੂੰ ਪ੍ਰਧਾਨ ਮੰਤਰੀ ਦੀ ਰਿਲੀਜੀਅਸ ਤੌਰ ਤੇ ਵੀ ਬਹੁਤ ਅਹਿਮ ਮੰਨਿਆ ਜਾ ਰਿਹਾ ਹੈ, ਸਿਆਸੀ ਤੌਰ ਤੇ ਵੀ ਬਹੁਤ ਅਹਿਮ ਮੰਨਿਆ ਜਾ ਰਿਹਾ। ਔਰ ਤੁਸੀਂ ਲਗਾਤਾਰ ਹੁਣ ਦੇਖ ਰਹੇ ਹੋ ਕਿ ਸੱਚਖੰਡ ਡੇਰਾ ਬੱਲਾਂ ਆਪਾਂ ਖੜੇ ਹਾਂ, ਜਿੱਥੇ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਹੈ ਇੱਕ ਫਰਵਰੀ ਨੂੰ। ਠੀਕ ਉਸ ਤੋਂ ਪਹਿਲਾਂ ਤਿਆਰੀਆਂ ਦਾ ਤੁਸੀਂ ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦਾ ਹਰ ਡਿਪਾਰਟਮੈਂਟ, ਹਰ ਵਿਭਾਗ ਦੇ ਅਧਿਕਾਰੀ ਇਸ ਵੇਲੇ ਪ੍ਰਧਾਨ ਮੰਤਰੀ ਦੀ ਫੇਰੀ ਦੇ ਲਈ, ਪ੍ਰਧਾਨ ਮੰਤਰੀ ਦੀ ਵਿਜ਼ਿਟ ਦੇ ਲਈ ਤਿਆਰੀਆਂ ਕਰ ਰਹੇ ਨੇ। ਡੇਰਾ ਸੱਚਖੰਡ ਬੱਲਾਂ ਜੋ ਦੁਆਬੇ ਦੇ ਵਿੱਚ, ਪੰਜਾਬ ਦੇ ਵਿੱਚ ਰਵਿਦਾਸੀਆ ਭਾਈਚਾਰੇ ਨਾਲ ਜੁੜੇ ਲੋਕਾਂ ਤੇ ਬਹੁਤ ਪ੍ਰਭਾਵ ਰੱਖਦਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਸ ਡੇਰੇ ਦੇ ਨਾਲ ਜੁੜੀ ਹੋਈ ਹੈ ਔਰ ਇਸੇ ਡੇਰੇ ਦੇ ਵਿੱਚ ਹੁਣ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਹੈ। ਸਾਡੇ ਨਾਲ ਇਸ ਵੇਲੇ ਪੰਜਾਬ ਬੀਜੇਪੀ ਦੇ ਕੋਰ ਕਮੇਟੀ ਦੇ ਮੈਂਬਰ ਔਰ ਸਾਬਕਾ ਸੀਪੀਐਸ Avinash Chander ਜੀ ਨੇ, ਜਿਨ੍ਹਾਂ ਨੂੰ ਇੰਚਾਰਜ ਲਗਾਇਆ ਗਿਆ ਹੈ ਇਸ ਵਿਜ਼ਿਟ ਦੇ ਲਈ। ਤਿਆਰੀਆਂ ਇਹਨਾਂ ਦੇ ਵੱਲੋਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ ਕੀ ਵਿਜ਼ਿਟ ਰਹੇਗੀ, ਕੀ ਕੁਝ ਖਾਸ ਰਹਿਣ ਵਾਲਾ। ਅਵਿਨਾਸ਼ ਜੀ, ਵੈਸੇ ਤਾਂ ਬਹੁਤ ਅਹਿਮੀਅਤ, ਬੜਾ ਵੱਡਾ ਦਿਨ ਰਹੇਗਾ ਪੰਜਾਬ ਦੇ ਲਈ ਵੀ, ਸਿਆਸੀ ਰੂਪ ਨਾਲ ਵੀ ਦੇਖ ਲਓ, ਭਾਵੇਂ ਧਾਰਮਿਕ ਰੂਪ ਨਾਲ ਵੀ ਦੇਖ ਲਈਏ ਕਿ ਇੱਕ ਵੱਡੇ ਸਮਾਗਮ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਆ ਰਹੇ ਨੇ। ਕਿਵੇਂ ਤੁਸੀਂ ਦੇਖ ਰਹੇ ਹੋ, ਕੀ ਕੁਝ ਖਾਸ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਕਿਸ ਤਰ੍ਹਾਂ ਦੀ ਵਿਜ਼ਿਟ ਰਹਿਣ ਵਾਲੀ ਹੈ ਪ੍ਰਧਾਨ ਮੰਤਰੀ ਮੋਦੀ?
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ।
ਬਹੁਤ ਮਹਾਨ ਦਿਨ ਹੈ ਜੀ ਜਿਸ ਦਿਨ ਪ੍ਰਧਾਨ ਮੰਤਰੀ ਜੀ ਡੇਰਾ ਸੱਚਖੰਡ ਬੱਲਾਂ ਪਹੁੰਚ ਰਹੇ ਆ, ਕਿਉਂਕਿ ਉਸ ਦਿਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ। ਔਰ ਉਹ ਪ੍ਰਧਾਨ ਮੰਤਰੀ ਜੀ ਇੰਨੇ ਵਿਅਸਤ ਆ, ਉਸ ਦਿਨ ਬਜਟ ਵੀ ਹੈ, ਲੇਕਿਨ ਉਹਨਾਂ ਨੇ ਇਹ ਪ੍ਰਣ ਕੀਤਾ ਕਿ ਮੈਂ ਜਨਮ ਦਿਨ ਵਾਲੇ ਦਿਨ ਹੀ ਮੱਥਾ ਟੇਕਣਾ ਚਾਹੁੰਦਾ। ਤੇ ਉਹਨਾਂ ਨੇ ਕਿਹਾ ਵੀ ਮੈਂ ਹਰ ਹਾਲਤ ਦੇ ਵਿੱਚ ਪਹਿਲੀ ਤਰੀਕ ਨੂੰ ਡੇਰਾ ਸੱਚਖੰਡ ਬੱਲਾਂ ਆਊਂਗਾ, ਮਹਾਰਾਜ ਜੀ ਦੇ ਨਾਲ ਆ ਕੇ ਉਹਨਾਂ ਤੋਂ ਆਸ਼ੀਰਵਾਦ ਲਵਾਂਗਾ। ਔਰ ਅਸੀਂ ਬੜੇ ਉਤਸੁਕ ਹਾਂ ਇਸ ਗੱਲ 'ਚ, ਅਸੀਂ ਬੜੇ ਖੁਸ਼ ਹਾਂ ਕਿ ਪੰਜਾਬ ਦੇ ਵਿੱਚ ਸਾਡੇ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਉਹ ਆ ਰਹੇ ਆ। ਤੇ ਮਹਾਰਾਜ ਜੀ ਬਨਾਰਸ ਗਏ ਆ, ਲੇਕਿਨ ਉਹਨਾਂ ਨੇ ਆ ਜਾਣਾ। ਬਹੁਤ ਪ੍ਰਸ਼ਾਸਨਿਕ ਤਿਆਰੀਆਂ ਵੀ ਹੋ ਰਹੀਆਂ ਨੇ, ਡੇਰੇ ਵੱਲੋਂ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇਹ ਧਾਰਮਿਕ ਸਮਾਗਮ ਹੈਗਾ, ਇਹ ਸਾਡਾ ਰਾਜਨੀਤੀ ਨਾਲ ਕੋਈ ਇਹਦੇ ਵਿੱਚ ਨਹੀਂ ਹੈਗਾ, ਸਾਡੀ ਸਿਰਫ ਧਾਰਮਿਕ ਔਰ ਆਪਣੇ ਪੰਜਾਬ ਦੇ ਵਿੱਚ ਆਪਣੇ ਸਮਾਜ ਦੇ ਲੋਕਾਂ ਨੂੰ ਇੱਕ ਵਧੀਆ ਜਿਹੜਾ ਮੈਸੇਜ ਉਹ ਜਾਣਾ ਚਾਹੀਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਡੇਰੇ ਆਇਆ, ਔਰ ਸਾਡੀ ਸੰਗਤ ਬਹੁਤ ਖੁਸ਼ ਹੈ ਇਸ ਮਾਮਲੇ 'ਚ ਵੀ ਆ ਰਹੇ ਆ।
ਤੁਸੀਂ ਉਦੋਂ ਸੰਤ ਨਿਰੰਜਨ ਦਾਸ ਜੀ ਨਾਲ ਸੀਗੇ ਜਦੋਂ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਵੀ ਕੀਤੀ, ਤੇ ਕਿਵੇਂ ਇਹ, ਕਿਉਂਕਿ ਹੁਣ ਪ੍ਰਧਾਨ ਮੰਤਰੀ ਮੋਦੀ ਇੱਕ ਸਥਾਨ ਤੇ ਆ ਰਹੇ ਨੇ, ਉਹਨਾਂ ਦੇ ਲਈ ਪ੍ਰੋਗਰਾਮ ਬਣਦਾ, ਬੜੇ ਪੀਐਮ ਦਾ ਸ਼ਡਿਊਲ ਹੁੰਦਾ, ਉਹਦੇ ਵਿੱਚੋਂ ਉਹ ਦੱਸਦੇ ਨੇ ਕਿ ਮੈਂ ਇੱਥੇ ਜਾਣਾ, ਤੇ ਕਿਵੇਂ ਸ਼ੁਰੂਆਤ ਕਿਵੇਂ ਹੋਈ, ਕਿਵੇਂ ਇਹ ਪਲਾਨ ਬਣਿਆ ਕਿ ਉਹ ਇੱਥੇ ਆਣਗੇ ਇੱਕ ਫਰਵਰੀ ਨੂੰ ਰਵਿਦਾਸ ਜਯੰਤੀ ਮੌਕੇ ਇੱਥੇ ਹੀ ਨਤਮਸਤਕ ਹੋਣਗੇ? ਕਿੱਥੋਂ ਸ਼ੁਰੂਆਤ ਹੁੰਦੀ ਹੈ? ਇਨਵੀਟੇਸ਼ਨ ਡੇਰੇ ਵੱਲੋਂ ਭੇਜਿਆ ਗਿਆ ਜਾਂ ਆਪ ਉਹਨਾਂ ਨੇ ਮੰਗ ਰੱਖੀ? ਕੀ ਇਹਦੇ ਪਿੱਛੇ ਦੀ ਕਹਾਣੀ ਤੁਸੀਂ ਜ਼ਿਆਦਾ ਦੱਸ ਸਕਦੇ ਹੋ?
ਇਹ ਇਹ ਬਹੁਤਾ ਤਾਂ ਨਹੀਂ ਮੈਨੂੰ ਇਸ ਗੱਲ ਦਾ ਮੈਂ ਤੁਹਾਨੂੰ ਕਹਿ ਸਕਦਾ, ਲੇਕਿਨ ਦੋ ਮਹਾਨ ਆਤਮਾਵਾਂ ਦੇ ਮੇਲ ਹੋਇਆ। ਮਹਾਰਾਜ ਜੀ ਨੇ ਬਹੁਤ ਪਿਆਰ ਦੇ ਨਾਲ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਉਹਨਾਂ ਨੇ ਉਸੇ ਪਿਆਰ ਦੇ ਨਾਲ ਮਹਾਰਾਜ ਜੀ ਨਾਲ ਵਾਅਦਾ ਕੀਤਾ ਕਿ ਮੈਂ ਡੇਰੇ ਸੱਚਖੰਡ ਬੱਲਾਂ ਜ਼ਰੂਰ ਆਊਂਗਾ। ਔਰ ਦਿਨ ਬੜਾ ਵਧੀਆ ਚੁਣਿਆ ਗਿਆ, ਪਵਿੱਤਰ ਦਿਹਾੜਾ, ਲੱਖਾਂ ਕਰੋੜਾਂ ਲੋਕ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਦੇਸ਼ ਵਿੱਚ ਵਿਦੇਸ਼ਾਂ ਵਿੱਚ ਸਾਰਾ ਇਹ ਮਨਾਉਂਦੇ ਆ ਵੱਡੇ ਪੱਧਰ ਤੇ। ਔਰ ਮੈਂ ਸਮਝਦਾ ਵੀ ਜਿਹੜਾ ਇਹ ਮੈਸੇਜ ਹੋਊਗਾ ਇਹ ਬੜਾ ਅੱਛਾ ਮੈਸੇਜ ਦੁਨੀਆ ਦੇ ਵਿੱਚ ਜਾਊਗਾ। ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਆ ਉਹ ਬਹੁਤ ਸ਼ਰਧਾ ਦੇ ਨਾਲ ਧੂਮਧਾਮ ਦੇ ਨਾਲ ਮਨਾਵਾਂਗੇ।
ਰਾਜ ਜੀ, ਕਿਸ ਤਰ੍ਹਾਂ ਇੱਥੇ ਉਹਨਾਂ ਦੀ ਵਿਜ਼ਿਟ ਰਹਿਣ ਵਾਲੀ ਹੈ? ਕਿਉਂਕਿ ਪੰਜਾਬ ਦੇ ਵਿੱਚ ਹਰ ਜ਼ੁਬਾਨ ਤੇ ਇਸ ਵੇਲੇ ਚਰਚਾ ਹੈ PM Modi ਆ ਰਹੇ ਨੇ, ਉਹਨਾਂ ਦਾ ਕੀ ਪ੍ਰੋਗਰਾਮ ਰਹਿਣ ਵਾਲਾ, ਕਿੰਨਾ ਕੁ ਆਪਾਂ ਦੱਸ ਸਕਦੇ ਹਾਂ, ਕਿਸ ਵੇਲੇ ਆਉਣਗੇ, ਕਿੰਨੀ ਦੇਰ ਇੱਥੇ ਰਹਿਣਗੇ, ਫਿਰ ਕੀ ਉਹਨਾਂ ਦਾ ਕੋਈ ਭਾਸ਼ਣ ਜਾਂ ਸੰਬੋਧਨ ਵੀ ਕਰਨਗੇ ਜਾਂ ਸਿਰਫ ਮੱਥਾ ਟੇਕਣਗੇ? ਇਹ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਸਾਡੇ ਦਰਸ਼ਕਾਂ ਨੂੰ ਦੇ ਸਕਿਓ।
ਇਸ ਤਰ੍ਹਾਂ ਜੀ ਪੀਐਮ ਸਾਹਿਬ ਬਾਅਦ ਦੁਪਹਿਰ ਉਹਨਾਂ ਨੇ ਡੇਰੇ ਆਉਣਾ ਆ, ਕਿਉਂਕਿ ਬਜਟ ਤੋਂ ਉਹਨਾਂ ਨੇ ਉੱਧਰੋਂ ਹੋ ਕੇ ਫਿਰ ਆਉਣਾ ਆ। ਤੇ ਆ ਕੇ ਪਹਿਲੋਂ ਉਹਨਾਂ ਨੇ ਮੰਦਿਰ ਦੇ ਵਿੱਚ ਮੱਥਾ ਟੇਕਣਾ, ਮਹਾਰਾਜ ਜੀ ਅਰਦਾਸ ਕਰਨਗੇ। ਉਸ ਤੋਂ ਬਾਅਦ ਪੀਐਮ ਸਾਹਿਬ ਇੱਕ ਛੋਟੇ ਜਿਹੇ ਸੰਬੋਧਨ ਵੀ ਕਰਨਗੇ। ਉਸ ਤੋਂ ਬਾਅਦ ਫਿਰ ਉਹਨਾਂ ਦਾ ਚਾਹ ਦਾ ਪ੍ਰੋਗਰਾਮ ਆ ਤੇ ਫਿਰ ਉਹ ਵਾਪਸੀ ਉਹਨਾਂ ਦੀ ਦਿੱਲੀ ਵਾਸਤੇ, ਕਿਉਂਕਿ ਬਹੁਤ ਜ਼ਿਆਦਾ ਵਿਅਸਤ ਹੈਗੇ ਆ, ਇੱਕ ਘੰਟੇ ਦਾ ਸਾਨੂੰ ਉਹਨਾਂ ਨੇ ਟਾਈਮ ਦਿੱਤਾ ਤੇ ਉਸ ਟਾਈਮ ਦੇ ਵਿੱਚ ਹੀ ਸਾਰਾ ਕੰਮ ਕਰਨਾ।
ਇੱਕ ਘੰਟਾ ਇੱਥੇ ਰਹਿਣਗੇ। ਅੱਛਾ, ਤੁਸੀਂ ਕਿਉਂਕਿ ਡੇਰੇ ਦੇ ਨਾਲ ਵੀ ਜੁੜੇ ਹੋਏ ਹੋ ਔਰ ਤੁਸੀਂ ਭਾਜਪਾ ਦੇ ਵਿੱਚ ਵੀ ਹੋ, ਚਲੋ ਠੀਕ ਹੈ, ਤੁਸੀਂ ਦੱਸਿਆ ਕਿ ਧਾਰਮਿਕ ਇਹ ਸਮਾਗਮ ਹੈ, ਪਰ ਧਾਰਮਿਕ ਸਮਾਗਮ ਦੇ ਨਾਲ ਨਾਲ ਇਹਦੀ ਪੋਲੀਟੀਕਲੀ ਅਹਿਮੀਅਤ ਵੀ ਬਹੁਤ ਜ਼ਿਆਦਾ ਦੇਖੀ ਜਾ ਰਹੀ ਹੈ। ਬੀਜੇਪੀ ਦੇ ਵਰਕਰ, ਬੀਜੇਪੀ ਦੇ ਲੀਡਰ ਵੀ ਪੱਬਾਂ ਭਾਰ ਨੇ, ਇਸ ਵੇਲੇ ਬਹੁਤ ਖੁਸ਼ ਨੇ। ਕਿਵੇਂ ਕਿਵੇਂ ਲੱਗ ਰਿਹਾ ਬਤੌਰ ਬੀਜੇਪੀ ਮੈਂਬਰ, ਬਤੌਰ ਬੀਜੇਪੀ ਵਰਕਰ ਤੁਸੀਂ ਇਸ ਵਿਜ਼ਿਟ ਨੂੰ ਕਿਵੇਂ ਦੇਖ ਰਹੇ ਹੋ? ਪੋਲੀਟੀਕਲੀ ਇੰਪੈਕਟ ਕੀ ਹੋ ਸਕਦਾ?
ਦੇਖੋ ਜੀ, ਮੈਂ ਪੋਲੀਟੀਕਲੀ ਕੋਈ ਵੀ ਗੱਲ ਇਸ ਮੌਕੇ ਤੇ ਨਹੀਂ ਕਰ ਸਕਦਾ। ਜਦੋਂ ਕੋਈ ਪੋਲੀਟੀਕਲ ਸਟੇਜ ਹੋਊਗੀ, ਪੋਲੀਟੀਕਲ ਕੋਈ ਸਿਸਟਮ ਹੋਊਗਾ, ਫਿਰ ਉਹਦੇ ਸਿਸਟਮ 'ਚ ਗੱਲ ਕਰਾਂਗੇ। ਇਸ ਵੇਲੇ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਣਗਾਨ ਕਰਨਾ ਔਰ ਸਾਡੇ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਦਾ ਗੁਣਗਾਨ ਕਰਨਾ ਜੀ। ਇਸ ਤੋਂ ਇਲਾਵਾ ਹੋਰ ਕੋਈ ਮੈਂ ਤੁਹਾਨੂੰ ਸਟੇਟਮੈਂਟ ਨਹੀਂ ਦੇ ਸਕਦਾ ਕੋਈ ਗੱਲ।
ਨਹੀਂ, ਵੈਸੇ ਖੁਸ਼ੀ ਤੇ ਹੈਗੀ ਹੈ, ਪਾਰਟੀ ਦੇ ਅੰਦਰ ਵੀ ਖੁਸ਼ੀ ਹੈ।
ਬਹੁਤ ਖੁਸ਼ੀ ਆ ਜੀ, ਤੁਹਾਨੂੰ ਦੱਸ ਨਹੀਂ ਸਕਦੇ ਕਿੰਨੀ ਖੁਸ਼ੀ ਆ। ਪਾਰਟੀ 'ਚ ਵੀ ਖੁਸ਼ੀ ਆ, ਸਮਾਜ ਵਿੱਚ ਵੀ ਬਹੁਤ ਖੁਸ਼ੀ ਆ। ਹਰੇਕ ਵਿਅਕਤੀ ਜੋ ਸਾਡੇ ਇਸ ਡੇਰੇ ਨਾਲ ਸੰਬੰਧਿਤ ਆ, ਚਾਹੇ ਉਹ ਦੇਸ਼ 'ਚ ਆ ਚਾਹੇ ਵਿਦੇਸ਼ਾਂ 'ਚ, ਬੜੇ ਖੁਸ਼ ਆ ਇਸ ਗੱਲ ਤੋਂ। ਪਦਮ ਸ਼੍ਰੀ ਵੀ ਮਿਲਿਆ ਮਹਾਰਾਜ ਜੀ ਨੂੰ, ਬਹੁਤ ਜ਼ਿਆਦਾ ਵੱਡੀ ਗੱਲ ਆ। ਸਾਡੇ ਸਮਾਜ ਦੇ ਵਿੱਚ ਅੱਜ ਤੱਕ ਕਿਸੇ ਸੰਤ ਮਹਾਂਪੁਰਸ਼ ਨੂੰ ਸੱਤਰ, ਪਝੱਤਰ, ਸਤੱਤਰ ਸਾਲ ਜਿਹੜੇ ਇੰਡੀਪੈਂਡੈਂਸ ਨੂੰ ਹੋਏ, ਕਿਸੇ ਨੇ ਨਹੀਂ ਇਹ ਇੱਦਾਂ ਦਾ ਮਾਣ ਬਖਸ਼ਿਆ। ਸੋ ਪ੍ਰਧਾਨ ਮੰਤਰੀ ਜੀ ਨੇ ਇਹ ਗੱਲ ਬਹੁਤ ਵਧੀਆ ਕੀਤੀ ਆ, ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਤੁਸੀਂ ਥੋੜ੍ਹਾ ਜਿਹਾ ਡੇਰੇ ਦੇ ਇਤਿਹਾਸ ਬਾਰੇ ਵੀ ਦੱਸ ਸਕਦੇ ਹੋ, ਜਿਹੜੇ ਦਰਸ਼ਕ ਨਹੀਂ ਜਾਣਦੇ ਕਿ ਇਸ ਡੇਰੇ ਦੀ ਅਹਿਮੀਅਤ ਕੀ ਹੈ, ਇਸ ਇਲਾਕੇ ਦੇ ਵਿੱਚ ਇਸ ਡੇਰੇ ਦੀ ਅਹਿਮੀਅਤ ਕੀ ਹੈ ਔਰ ਕੀ ਇਤਿਹਾਸ ਰਿਹਾ, ਅਧਿਆਤਮਿਕ ਤੌਰ ਤੇ ਕਿਵੇਂ ਇਹਨਾਂ ਦਾ ਪ੍ਰਚਾਰ ਰਹਿੰਦਾ ਇਸ ਡੇਰੇ ਦਾ?
ਦੇਖੋ ਜੀ, ਇਹ ਡੇਰਾ ਉੱਨੀਵੀਂ ਸਦੀ ਦੇ ਵਿੱਚ ਇੱਥੇ ਸ਼ੁਰੂਆਤ ਹੋਈ। ਸੰਤ ਪਿੱਪਲ ਦਾਸ ਜੀ ਮਹਾਰਾਜ ਜੀ ਇੱਥੇ ਆਏ, ਉਹਨਾਂ ਦੇ ਬੇਟੇ ਸੀ ਸੰਤ ਸਰਵਣ ਦਾਸ ਜੀ ਮਹਾਰਾਜ। ਬਚਪਨ ਦੇ ਵਿੱਚ ਹੀ ਉਹ ਉਹਨਾਂ ਨੂੰ ਗਿਆਨ ਹੋ ਗਿਆ ਸੀ ਔਰ ਉਹਨਾਂ ਨੇ ਇੱਥੇ ਇੱਕ ਛੋਟੀ ਜਿਹੀ ਕੁਟੀਆ ਪਾ ਕੇ ਉਹਦੇ ਵਿੱਚ ਆਪਣੀ ਭਗਤੀ ਦਾ ਕੰਮ ਸ਼ੁਰੂ ਕੀਤਾ, ਭਗਤੀ ਕੀਤੀ ਔਰ ਹਜ਼ਾਰਾਂ ਲੱਖਾਂ ਲੋਕਾਂ ਨੂੰ ਆਪਣੇ ਅਨੁਯਾਈ ਬਣਾਇਆ, ਨਾਮਦਾਨ ਦਿੱਤਾ। ਤੇ ਉਸ ਤੋਂ ਬਾਅਦ ਅੱਗੇ ਫਿਰ ਚੱਲਦੇ ਰਿਹਾ ਸਿਸਟਮ। ਫਿਰ ਸੰਤ ਹਰੀਦਾਸ ਮਹਾਰਾਜ ਜੀ ਆਏ, ਸੰਤ ਗਰੀਬਦਾਸ ਮਹਾਰਾਜ ਜੀ ਆਏ, ਫਿਰ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਜਿਹੜੇ ਗੱਦੀ ਨਸ਼ੀਨ ਆ, ਤੇ ਸੰਤ ਰਾਮਾਨੰਦ ਜੀ ਜਿਹੜੇ ਸ਼ਹੀਦ ਹੋ ਗਏ। ਉਹ ਸਾਰੇ ਮਹਾਂਪੁਰਸ਼ ਇੱਥੋਂ ਹੀ ਜਿਹੜਾ ਸਾਰਾ ਅੱਗੇ ਗੱਲ ਚੱਲੀ ਆ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਸਮਾਜ ਜੁੜਿਆ ਆ ਇਸ ਡੇਰੇ ਦੇ ਨਾਲ ਤੇ ਲੱਖਾਂ ਲੋਕ ਇਸ ਵੇਲੇ ਮਹਾਰਾਜ ਜੀ ਦੇ ਪੈਰੋਕਾਰ ਹੈਗੇ ਆ।
ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਹੀ ਪ੍ਰਚਾਰ ਕਰਕੇ ਲੋਕਾਂ ਨੂੰ ਅਧਿਆਤਮ ਦੇ ਰਸਤੇ ਤੇ ਜੋੜਿਆ ਜਾ ਰਿਹਾ ਇਸ
ਬਿਲਕੁਲ ਬਿਲਕੁਲ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਹੀ ਪ੍ਰਚਾਰ ਪ੍ਰਸਾਰ ਹੋ ਰਿਹਾ ਇੱਥੇ ਜੀ ਔਰ ਬਹੁਤ ਵਧੀਆ ਤਰੀਕੇ ਦੇ ਨਾਲ, ਬੜੇ ਸਿਸਟਮ ਦੇ ਨਾਲ ਸਾਰਾ ਇੱਥੇ ਕੰਮ ਹੁੰਦਾ ਆ। ਭਗਤੀ ਵਾਲਾ ਡੇਰਾ ਭਗਤੀ ਭਾਵਨਾ ਦੇ ਨਾਲ ਹੀ ਹੁੰਦਾ ਆ। ਸਿਆਸਤ ਇੱਥੇ ਘੱਟ ਕਰੀਦੀ ਹੈ, ਸਿਰਫ ਭਗਤੀ ਤੇ ਸਿਰਫ ਧਾਰਮਿਕ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹਨਾਂ Avinash Chander ਜੋ ਦੱਸ ਰਹੇ ਨੇ ਕਿ ਇਹ ਜਿਹੜਾ ਦੌਰਾ ਹੈ PM Modi ਦਾ, ਬਿਲਕੁਲ ਧਾਰਮਿਕ ਤੌਰ ਤੇ ਇਹਦੀ ਬੜੀ ਅਹਿਮੀਅਤ ਔਰ ਖੁਸ਼ੀ ਹੈ, ਚਾਹੇ ਉਹ ਡੇਰੇ ਨਾਲ ਜੁੜੀ ਸੰਗਤ ਹੋਵੇ, ਚਾਹੇ ਉਹ ਪਾਰਟੀ ਵਾਲੇ ਵੀ ਕਿਉਂ ਨਾ ਹੋਣ। ਇਹ ਤੁਸੀਂ ਤਸਵੀਰਾਂ ਇਸ ਵੇਲੇ ਡੇਰਾ ਸੱਚਖੰਡ ਬੱਲਾਂ ਦੀਆਂ ਦੇਖ ਰਹੇ ਹੋ, ਜਿੱਥੇ ਭਾਰੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਨੂੰ ਦੋ ਦਿਨ ਪਹਿਲਾਂ ਹੀ ਤਾਇਨਾਤ ਕਰ ਦਿੱਤਾ ਗਿਆ ਹੈ।
ਫੋਰਸ ਜਿਹੜੀ ਹੈ punjab ਪੁਲਿਸ ਦੀ ਇੱਥੇ ਤਾਇਨਾਤ, ਔਰ ਲਗਭਗ ਹਰ ਮਹਿਕਮੇ ਨਾਲ, ਭਾਵੇਂ ਉਹ ਬਿਜਲੀ ਵਿਭਾਗ ਦਾ ਮਹਿਕਮਾ ਹੋਵੇ, ਭਾਵੇਂ ਉਹ ਪਾਣੀ ਨਾਲ ਜੁੜਿਆ ਮਹਿਕਮਾ ਹੋਵੇ, ਭਾਵੇਂ ਕੋਈ ਹੋਰ ਵਿਭਾਗ ਹੋਵੇ, ਹਰ ਵਿਭਾਗ ਦੇ ਅਧਿਕਾਰੀ ਜਿਹੜੇ ਨੇ ਇਸ ਵੇਲੇ ਇੱਥੇ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਦੇ ਲਈ ਤਿਆਰੀਆਂ ਕਰ ਰਹੇ ਨੇ। ਤੇ ਤੁਸੀਂ ਸਾਰਾ ਨਜ਼ਾਰਾ ਇਸ ਵੇਲੇ ਦੇਖ ਸਕਦੇ ਹੋ। ਇੱਕ ਫਰਵਰੀ ਨੂੰ, ਜਿਵੇਂ ਕਿ Avinash Chander ਹੁਣਾਂ ਨੇ ਵੀ ਦੱਸਿਆ ਕਿ ਬਾਅਦ ਦੁਪਹਿਰ ਪ੍ਰਧਾਨ ਮੰਤਰੀ ਮੋਦੀ ਇੱਥੇ ਆਣਗੇ। ਪਹਿਲਾਂ ਆਦਮਪੁਰ ਏਅਰ ਫੋਰਸ ਸਟੇਸ਼ਨ ਤੇ PM Modi ਦਾ ਪਲੇਨ ਲੈਂਡ ਕਰੇਗਾ, ਉਸ ਤੋਂ ਬਾਅਦ ਹੈਲੀਕਾਪਟਰ ਦੇ ਜ਼ਰੀਏ PM Modi ਜਿਹੜੇ ਨੇ ਇਸ ਡੇਰੇ ਤੇ ਆਣਗੇ ਔਰ ਡੇਰੇ ਦੇ ਕੰਪਲੈਕਸ ਦੇ ਵਿੱਚ ਹੀ, ਡੇਰੇ ਦੀ ਪਾਰਕਿੰਗ ਦੇ ਵਿੱਚ ਹੀ, ਜਿੱਥੇ ਤੁਸੀਂ ਟਰੱਕ ਔਰ ਜੇਸੀਬੀ ਮਸ਼ੀਨਾਂ ਦੇਖ ਰਹੇ ਹੋ, ਇੱਥੇ ਪ੍ਰਧਾਨ ਮੰਤਰੀ ਮੋਦੀ ਦੇ ਲਈ ਹੈਲੀਪੈਡ ਬਣਾਇਆ ਜਾ ਰਿਹਾ ਹੈ। ਇੱਥੇ ਉਹਨਾਂ ਦਾ ਹੈਲੀਕਾਪਟਰ ਹੈਲੀਕਾਪਟਰ ਜਿਹੜਾ ਲੈਂਡ ਕਰੇਗਾ ਔਰ ਇਸੇ ਹੈਲੀਕਾਪਟਰ ਤੋਂ ਤੁਸੀਂ ਜਿੱਧਰ ਕੰਧ ਦੇਖ ਰਹੇ ਹੋ ਜਾਂ ਜਿੱਧਰ ਬੁਲਡੋਜ਼ਰ ਔਰ ਜੇਸੀਬੀ ਖੜੀਆਂ ਨੇ, ਇੱਥੋਂ ਗੱਡੀਆਂ ਦੇ ਰਾਹੀਂ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਅੰਦਰ ਡੇਰੇ ਦੇ ਅੰਦਰ ਜਿੱਥੇ ਸੱਚਖੰਡ ਬਣਿਆ ਹੋਇਆ ਉੱਥੇ ਨਤਮਸਤਕ ਹੋਣਗੇ, ਉੱਥੇ ਮੱਥਾ ਟੇਕਣਗੇ। ਮੱਥਾ ਟੇਕਣ ਤੋਂ ਬਾਅਦ ਸੱਚਖੰਡ ਦੇ ਨਾਲ ਹੀ ਇੱਕ ਥਾਂ ਦੇ ਉੱਤੇ ਲੋਕਾਂ ਨੂੰ ਸੰਬੋਧਨ ਕਰਨਗੇ, ਗੱਲਬਾਤ ਕਰਨਗੇ। ਉਸ ਤੋਂ ਬਾਅਦ ਸੰਤ ਨਿਰੰਜਨ ਦਾਸ ਜੀ ਜਿਹੜੇ ਇਸ ਡੇਰੇ ਦੇ ਪ੍ਰਮੁੱਖ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨਗੇ। ਤਕਰੀਬਨ ਇੱਕ ਘੰਟਾ ਜਿਹੜਾ ਹੈ ਉਹ PM Modi ਇਸ ਡੇਰੇ ਤੇ, ਇਸ ਥਾਂ ਤੇ ਰਹਿਣਗੇ। ਉਸ ਤੋਂ ਬਾਅਦ ਉਹ ਵਾਪਸ ਦਿੱਲੀ ਦੇ ਲਈ ਰਵਾਨਾ ਹੋ ਜਾਣਗੇ। ਕੈਮਰਾਮੈਨ ਰੋਹਿਤ ਦੇ ਨਾਲ ਰਮਾਂਸ਼ੂ ਗਾਬਾ, DainikSavera ਟੀਵੀ, ਡੇਰਾ ਸੱਚਖੰਡ ਬੱਲਾਂ, ਜਲੰਧਰ।